ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਆਪਾਂ ਬਣਾਵਾਂਗੇ ਪਨੀਰ ਦੀ ਭੂਰਜੀ। ਆਪਾਂ ਨੇ ਅੱਧਾ ਕਿਲੋ ਦੁੱਧ ਲਿਆ, ਆਪਾਂ ਨੇ ਉਹਦੇ ਵਿੱਚ ਸਿਰਕਾ ਪਾ ਕੇ ਉਹਨੂੰ ਚੰਗੀ ਤਰ੍ਹਾਂ ਪਨੀਰ ਜਿਹੜਾ ਆਪਾਂ ਨੇ ਤਿਆਰ ਕਰ ਲਿਆ। ਪਨੀਰ ਹੈ ਜਿਹੜਾ ਸਾਡਾ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਇਆ ਅਤੇ ਅਸੀਂ ਇਹਨੂੰ ਬਹੁਤ ਹੀ ਆਸਾਨ ਢੰਗ ਦੇ ਨਾਲ ਘਰ ਦੇ ਵਿੱਚ ਬਣਾ ਸਕਦੇ ਹਾਂ। ਅਤੇ ਆਪਾਂ ਨੇ ਇੱਕ ਕੌਲੀ ਜਿਹੜੀ ਸਾਡੀ ਪਨੀਰ ਦੀ ਤਿਆਰ ਹੋ ਗਈ ਅਤੇ ਇੱਕ ਦੋ ਬੜੇ ਚਮਚ ਜਿਹੜੇ ਅਸੀਂ ਮਲਾਈ ਦੇ ਲਏ ਆ, ਦੋ ਬੜੇ ਟਮਾਟਰ, ਸੁੱਕੇ ਮਸਾਲੇ ਜਿਹੜੇ ਆਪਾਂ ਨੇ ਸਾਰਾ ਸਮਾਨ ਤਿਆਰ ਕਰ ਲਿਆ ਅਤੇ ਆਪਾਂ ਬਣਾਉਂਦੇ ਹਾਂ ਪਨੀਰ ਦੀ ਭੂਰਜੀ। ਭੂਰਜੀ ਜਿਹੜੀ ਅਸੀਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣਾ ਸਕਦੇ ਹਾਂ। ਅਸੀਂ ਦੁੱਧ ਨੂੰ ਘਰ ਦੇ ਵਿੱਚ ਹੀ ਸਿਰਕਾ ਪਾ ਕੇ ਆਪਾਂ ਉਹਦਾ ਜਿਹੜਾ ਪਨੀਰ ਬਣਾ ਸਕਦੇ ਹਾਂ। ਪਨੀਰ ਬਣਾ ਕੇ ਅਸੀਂ ਘਰ ਦੇ ਵਿੱਚ ਸਬਜ਼ੀ ਜਿਹੜੀ ਬਿਲਕੁਲ ਰੈਸਟੋਰੈਂਟ ਸਟਾਈਲ ਤਿਆਰ ਕਰ ਸਕਦੇ ਹਾਂ ਅਤੇ ਖਾਣ ਵਿੱਚ ਇਹ ਜਿਹੜੀ ਭੂਰਜੀ ਬਹੁਤ ਹੀ ਸਵਾਦ ਹੁੰਦੀ ਹੈ। ਹਾਂਜੀ, ਆਪਾਂ ਹੁਣ ਅੱਧੀ ਕੁ ਕੜਛੀ ਜਿਹੜੀ ਪਾਈ ਹੈ ਗਗਨ ਘਿਓ ਦੀ। ਅਸੀਂ ਲਿਆ ਗਗਨ ਘਿਓ। ਘਿਓ ਨੂੰ ਅਸੀਂ ਪੂਰੀ ਤਰ੍ਹਾਂ ਗਰਮ ਕਰ ਲਿਆ। ਅਸੀਂ ਸ਼ਿਮਲਾ ਮਿਰਚ ਅਤੇ ਪਿਆਜ਼ਾਂ ਨੂੰ ਲੰਬੇ ਸਾਈਜ਼ ਦੇ ਵਿੱਚ ਕੱਟ ਲਿਆ ਅਤੇ ਆਪਾਂ ਇਹਨੂੰ ਦੋ ਕੁ ਮਿੰਟ ਫਰਾਈ ਕਰਾਂਗੇ। ਆਪਾਂ ਬਹੁਤ ਜ਼ਿਆਦਾ ਫਰਾਈ ਨਹੀਂ ਕਰਨਾ, ਆਪਾਂ ਸਿਰਫ ਦੋ ਕੁ ਮਿੰਟ ਹੀ ਇਹਨੂੰ ਫਰਾਈ ਕਰਾਂਗੇ ਤਾਂ ਕਿ ਇਹ ਥੋੜ੍ਹੇ ਜਿਹੇ ਨਰਮ ਹੋ ਜਾਣ। ਜੇ ਆਪਾਂ ਇਹਨੂੰ ਜ਼ਿਆਦਾ ਸੇਕ ਲਗਵਾਵਾਂਗੇ ਤਾਂ ਇਹ ਫਿਰ ਗਰੇਵੀ ਦੇ ਵਿੱਚ ਦਿਖਦੇ ਨਹੀਂ, ਜਿਹੜੇ ਇਹਨਾਂ ਦਾ ਰੰਗ ਉਹ ਬਦਲ ਜਾਂਦਾ। ਇਸ ਕਰਕੇ ਅਸੀਂ ਇਹਨੂੰ ਦੋ ਕੁ ਮਿੰਟ ਹੀ ਸੇਕ ਲਗਵਾਵਾਂਗੇ ਅਤੇ ਅਸੀਂ ਗੈਸ ਨੂੰ ਕਰਤਾ ਬੰਦ। ਹੁਣ ਅਸੀਂ ਇਸ ਕੜਾਹੀ ਨੂੰ ਚੱਕ ਕੇ ਕਰਦੇ ਹਾਂ ਸਾਈਡ 'ਤੇ ਅਤੇ ਹੁਣ ਆਪਾਂ ਕਰਦੇ ਹਾਂ ਮਸਾਲੇ ਤਿਆਰ। ਹਾਂਜੀ, ਅਸੀਂ ਦੋ ਬੜੇ ਚਮਚ ਗਗਨ ਘਿਓ ਦੇ ਪਾਏ, ਉਹਦੇ ਵਿੱਚ ਲੌਂਗ, ਇਲਾਇਚੀ, ਤੇਜ਼ ਪੱਤਾ ਅਤੇ ਜੀਰਾ। ਇਹਨੂੰ ਆਪਾਂ ਨੇ ਬਰਾਊਨ ਜਿਹਾ ਕਰ ਲੈਣਾ। ਜਿਹੜੀ ਇਲਾਇਚੀ ਉਹਨੂੰ ਅਸੀਂ ਹਲਕਾ ਜਿਹਾ ਮੂਹਰੇ 'ਤੇ ਤੋੜ ਕੇ ਪਾਇਆ ਤਾਂ ਕਿ ਜਿਹੜਾ ਉਹਦਾ ਅਸਰ ਹੋ ਜਾਵੇ। ਅਤੇ ਇੱਕ ਬੜਾ ਚਮਚ ਅਸੀਂ ਪਾਇਆ ਅਦਰਕ ਅਤੇ ਲਸਣ ਦਾ ਪੇਸਟ। ਇਹਨੂੰ ਆਪਾਂ ਚੰਗੀ ਤਰ੍ਹਾਂ ਘਿਓ ਦੇ ਵਿੱਚ ਮਿਕਸ ਕਰ ਦੇਣਾ। ਅਤੇ ਜਿਹੜੀ ਇਹ ਭੂਰਜੀ ਸਾਡੀ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੁੰਦੀ ਹੈ। ਇਹਨੂੰ ਆਪਾਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਘਰ ਦੇ ਵਿੱਚ ਬਣਾ ਸਕਦੇ ਹਾਂ। ਹਾਂਜੀ, ਹੁਣ ਪਾਵਾਂਗੇ ਆਪਾਂ ਪਿਆਜ਼। ਪਿਆਜ਼ ਨੂੰ ਅਸੀਂ ਬਹੁਤ ਬਰੀਕ ਕੱਟਿਆ, ਬੜੇ ਸਾਈਜ਼ ਦਾ ਅਸੀਂ ਪਿਆਜ਼ ਲੈ ਕੇ ਉਹਨੂੰ ਬਹੁਤ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਲਿਆ। ਆਪਾਂ ਹੁਣ ਇਹਨੂੰ ਜੀਰੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਅਤੇ ਹਲਕਾ ਜਿਹਾ ਬਰਾਊਨ ਕਰਾਂਗੇ। ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਰਹਿਣਾ ਤਾਂ ਕਿ ਜਿਹੜਾ ਸਾਡਾ ਪਿਆਜ਼ ਹੈ ਬਰਾਊਨ ਹੋ ਜਾਵੇ। ਅਤੇ ਨਾਲ ਹੀ ਪਾ ਤੇ ਅਸੀਂ ਬਰੀਕ ਕੱਟੇ ਹੋਏ ਟਮਾਟਰ।
ਆਪਾਂ ਇਹਨਾਂ ਦੀ ਮਿਕਸੀ ਵਿੱਚ ਵੀ ਗ੍ਰਾਈਂਡ ਕਰ ਸਕਦੇ ਹਾਂ, ਪਰ ਅਸੀਂ ਜਿਹੜੇ ਟਮਾਟਰ ਆ ਇਹਨਾਂ ਨੂੰ ਬਹੁਤ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਲਿਆ ਤੇ ਆਪਾਂ ਇਹਨਾਂ ਨੂੰ ਮਿਕਸ ਕਰਕੇ ਫਿਰ ਆਪਾਂ ਇਹਨਾਂ ਨੂੰ ਢੱਕ ਦੇਵਾਂਗੇ ਤਾਂ ਕਿ ਇਹ ਆਸਾਨੀ ਦੇ ਨਾਲ ਟਮਾਟਰ ਤੇ ਪਿਆਜ਼ ਸਾਡੇ ਬਣ ਜਾਣ। ਹਾਂਜੀ, ਦੋ ਮਿੰਟ ਹੋ ਗਏ। ਦੇਖੋ, ਅਸੀਂ ਸਿਮ ਗੈਸ ਤੇ ਜਿਹੜੇ ਟਮਾਟਰ ਪਿਆਜ਼ ਆ ਉਹਨਾਂ ਨੂੰ ਭੁੰਨ ਲਿਆ। ਦੇਖੋ, ਜਿਹੜੇ ਟਮਾਟਰ ਪੂਰੀ ਤਰ੍ਹਾਂ ਜਿਹੜੇ ਸਾਡੇ ਭੁੱਜ ਗਏ। ਹੁਣ ਆਪਾਂ ਉਹਨੂੰ ਪਲਟੇ ਦੇ ਨਾਲ ਮੈਸ਼ ਕਰ ਦੇਣਾ। ਇਹ ਬਿਲਕੁਲ ਉਸੇ ਤਰ੍ਹਾਂ ਹੋ ਜਾਂਦਾ ਜਿਸ ਤਰ੍ਹਾਂ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰਦੇ ਹਾਂ। ਤੇ ਇਸ ਹਿਸਾਬ ਇਸ ਤਰੀਕੇ ਦੇ ਨਾਲ ਜੇ ਆਪਾਂ ਗ੍ਰੇਵੀ ਬਣਾਉਂਦੇ ਹਾਂ ਤਾਂ ਬਹੁਤ ਹੀ ਸਵਾਦਿਸ਼ਟ ਇਹ ਸਬਜ਼ੀ ਬਣ ਕੇ ਸਾਡੀ ਤਿਆਰ ਹੁੰਦੀ ਹੈ। ਦੇਖੋ, ਮਸਾਲੇ ਨੇ ਜਿਹੜਾ ਘਿਓ ਛੱਡਤਾ, ਮਸਾਲਾ ਸਾਡਾ ਬਣ ਕੇ ਤਿਆਰ ਹੋ ਗਿਆ। ਆਪਾਂ ਇਹਨੂੰ ਹਿਲਾਉਂਦੇ ਰਵਾਂਗੇ ਤੇ ਨਾਲ ਦੀ ਨਾਲ ਇਹਨੂੰ ਮਿਕਸ ਕਰਦੇ ਰਵਾਂਗੇ। ਦੇਖੋ, ਹੁਣ ਪਾਵਾਂਗੇ ਅਸੀਂ ਅੱਧਾ ਚਮਚ ਲਾਲ ਦੇਗੀ ਮਿਰਚ। ਅਸੀਂ ਦੇਗੀ ਮਿਰਚ ਗ੍ਰੇਵੀ ਹੈ ਜਿਹੜੀ ਉਹ ਸਾਡੀ ਦੇਖਣ ਵਿੱਚ ਬਹੁਤ ਵਧੀਆ ਲੱਗੂਗੀ ਤੇ ਖਾਣ ਵਿੱਚ ਵੀ ਜਿਹੜੀ ਸਾਡੀ ਸਬਜ਼ੀ ਬਹੁਤ ਹੀ ਸਵਾਦਿਸ਼ਟ ਤਿਆਰ ਹੋਊਗੀ। ਆਪਾਂ ਦੇਗੀ ਮਿਰਚ ਨੂੰ ਪੂਰੀ ਤਰ੍ਹਾਂ ਮਸਾਲੇ ਦੇ ਵਿੱਚ ਰਲਾ ਦੇਣਾ। ਹਾਂਜੀ, ਅੱਧਾ ਚਮਚ ਪਾਇਆ ਅਸੀਂ ਹਲਦੀ ਪਾਊਡਰ। ਹਲਦੀ ਨੂੰ ਵੀ ਆਪਾਂ ਨੇ ਪੂਰੀ ਤਰ੍ਹਾਂ ਵਿੱਚ ਮਸਾਲੇ ਦੇ ਮਿਕਸ ਕਰ ਦੇਣਾ। ਅੱਧਾ ਚਮਚ ਪਾਇਆ ਅਸੀਂ ਨਮਕ ਦਾ। ਨਮਕ ਆ ਜਿਹੜਾ ਆਪਾਂ ਉਹ ਲੋੜ ਦੇ ਅਨੁਸਾਰ ਪਾ ਸਕਦੇ ਹਾਂ। ਅਸੀਂ ਆਪਣੇ ਹਿਸਾਬ ਦੇ ਨਾਲ ਅੱਧਾ ਚਮਚ ਜਿਹੜਾ ਪਾਇਆ। ਅੱਧਾ ਚਮਚ ਪਾਇਆ ਅਸੀਂ ਲਾਲ ਮਿਰਚ ਪਾਊਡਰ ਦਾ। ਸਬਜ਼ੀ ਜਿਹੜੀ ਆਪਾਂ ਥੋੜ੍ਹੀ ਜਿਹੀ ਤਿੱਖੀ ਬਣਾਉਣੀ ਹੈ, ਅਸੀਂ ਮਿਰਚ ਥੋੜ੍ਹੀ ਜਿਹੀ ਤੇਜ਼ ਪਾਈ ਹੈ। ਆਪਾਂ ਮਿਰਚ ਨੂੰ ਪੂਰੀ ਤਰ੍ਹਾਂ ਵਿੱਚ ਮਿਕਸ ਕਰ ਦੇਵਾਂਗੇ। ਅੱਧਾ ਚਮਚ ਪਾਇਆ ਸੀ ਕਸੂਰੀ ਮੇਥੀ ਦਾ। ਕਸੂਰੀ ਮੇਥੀ ਸਬਜ਼ੀ ਨੂੰ ਜਿਹੜੀ ਬਹੁਤ ਹੀ ਸਵਾਦਿਸ਼ਟ ਬਣਾ ਦਿੰਦੀ ਹੈ। ਅੱਧਾ ਕੱਪ ਪਾਇਆ ਅਸੀਂ ਪਾਣੀ ਦਾ। ਜਿਹੜਾ ਸਾਡਾ ਮਸਾਲਾ ਪੂਰੀ ਤਰ੍ਹਾਂ ਘਿਓ ਛੱਡ ਦਿੱਤਾ, ਹੁਣ ਆਪਾਂ ਨੇ ਉਹਦੇ ਵਿੱਚ ਜਿਹੜਾ ਅੱਧਾ ਕੱਪ ਪਾਣੀ ਦਾ ਪਾ ਦਿੱਤਾ ਤੇ ਹੁਣ ਆਪਾਂ ਇਹਨੂੰ ਪੂਰੀ ਤਰ੍ਹਾਂ ਮਿਕਸ ਕਰ ਦੇਣਾ। ਦੇਖੋ, ਸਾਡੀ ਜਿਹੜੀ ਗ੍ਰੇਵੀ ਹੈ ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ ਤੇ ਜਿਹੜੀ ਸਬਜ਼ੀ ਉਹ ਖਾਣ ਦੇ ਵਿੱਚ ਬਹੁਤ ਹੀ ਸਵਾਦਿਸ਼ਟ ਤਿਆਰ ਹੋਊਗੀ। ਇਹਨੂੰ ਆਪਾਂ ਇੱਕ ਉਬਾਲਾ ਦੇਵਾਂਗੇ। ਆਪਾਂ ਨੇ ਇਹਨੂੰ ਦੋ ਕੁ ਮਿੰਟ ਢੱਕ ਕੇ ਤੇ ਦੇਖੋ, ਜਿਹੜੀ ਸਾਡੀ ਗ੍ਰੇਵੀ ਆ ਉਹ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਗਈ। ਦੇਖੋ, ਪੂਰੀ ਤਰ੍ਹਾਂ ਜਿਹੜਾ ਮਸਾਲਾ ਸਾਡਾ ਭੁੱਜ ਗਿਆ, ਮਸਾਲੇ ਨੇ ਤੇਲ ਜਿਹੜਾ ਛੱਡਤਾ ਤੇ ਆਪਾਂ ਇਹਨੂੰ ਦੋ ਕੁ ਮਿੰਟ ਪਕਾਵਾਂਗੇ ਤਾਂ ਕਿ ਜਿਹੜੇ ਮਸਾਲੇ ਪੂਰੀ ਤਰ੍ਹਾਂ ਮਿਕਸ ਹੋ ਜਾਣ। ਹਾਂਜੀ, ਹੁਣ ਪਾਵਾਂਗੇ ਆਪਾਂ ਪਨੀਰ। ਸਾਡੀ ਇੱਕ ਬਾਟੀ ਜਿਹੜੀ ਪਨੀਰ ਦੀ ਤਿਆਰ ਹੋਊਗੀ। ਪਨੀਰ ਅਸੀਂ ਬਹੁਤ ਆਸਾਨ ਤਰੀਕੇ ਦੇ ਨਾਲ ਘਰ ਦੇ ਵਿੱਚ ਤਿਆਰ ਕਰ ਸਕਦੇ ਹਾਂ। ਅਸੀਂ ਭੁਰਜੀ ਬਣਾਉਣੀ ਸੀ ਤਾਂ ਇਸ ਕਰਕੇ ਜਿਹੜੇ ਆਪਾਂ ਨੇ ਇਹਦੇ ਪੀਸ ਨਹੀਂ ਬਣਾਏ, ਅਸੀਂ ਇਸ ਨੂੰ ਐਸੇ ਤਰ੍ਹਾਂ ਹੀ ਚਾਹ ਭੁੰਨ ਦੇ ਵਿੱਚ ਨਿਚੋੜ ਕੇ ਤਿਆਰ ਕਰ ਲਿਆ।
ਹਾਂਜੀ, ਆਪਾਂ ਨੇ ਮਸਾਲੇ ਦੇ ਵਿੱਚ ਪੂਰੀ ਤਰ੍ਹਾਂ ਮਿਕਸ ਕਰ ਦੇਣਾ। ਇਹ ਜਿਹੜੀ ਸਾਡੀ ਭੁਰਜੀ ਉਹ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਊਗੀ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦੇਵਾਂਗੇ, ਜਿਹੜਾ ਤਾਂ ਚਿੱਟਾ ਪਾਣਾ ਉਹ ਪੂਰੀ ਤਰ੍ਹਾਂ ਮਿਕਸ ਹੋ ਜਾਵੇ। ਗੈਸ ਅਸੀਂ ਸਿਮ ਤੇ ਕਰਿਆ ਹੋਇਆ ਤਾਂ ਕਿ ਨਾਲ ਦੀ ਨਾਲ ਜਿਹੜੀ ਸਾਡੀ ਸਬਜ਼ੀ ਆ ਉਹ ਤਿਆਰ ਹੋਈ ਜਾਵੇ ਤੇ ਨਾਲ ਦੀ ਨਾਲ ਜਿਹੜਾ ਉਹਦਾ ਕਲਰ ਆ ਜਿਹੜਾ ਮਸਾਲਿਆਂ ਦਾ ਉਹ ਵੀ ਬਦਲੀ ਜਾਵੇ। ਤੇਜ਼ ਪੱਤਾ ਅਸੀਂ ਕੱਢਤਾ, ਤੇਜ਼ ਪੱਤੇ ਦਾ ਜਿਹੜਾ ਅਸਰ ਆ ਉਹ ਖਤਮ ਹੋ ਗਿਆ। ਤੇ ਹੁਣ ਪਾਵਾਂਗੇ ਆਪਾਂ ਪਿਆਜ਼ ਤੇ ਸ਼ਿਮਲਾ ਮਿਰਚ, ਜਿਨ੍ਹਾਂ ਨੂੰ ਆਪਾਂ ਨੇ ਸਭ ਤੋਂ ਪਹਿਲਾਂ ਫਰਾਈ ਕਰਿਆ ਤਾਂ ਉਹ ਆਪਾਂ ਨੇ ਪਾ ਦੇਣੇ ਆ। ਉਹਨਾਂ ਨੂੰ ਆਪਾਂ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਇਹਨਾਂ ਨੂੰ ਆਪਾਂ ਨੇ ਦੇਖੋ ਥੋੜਾ ਫਰਾਈ ਕਰਿਆ ਤਾਂ ਜਿਹੜਾ ਸ਼ਿਮਲਾ ਮਿਰਚ ਦਾ ਕਲਰ ਹੈ ਉਹ ਉਸੇ ਤਰ੍ਹਾਂ ਹਰਾ ਹਰਾ ਦਿਖ ਰਿਹਾ। ਜੇ ਆਪਾਂ ਇਹਨਾਂ ਨੂੰ ਜ਼ਿਆਦਾ ਫਰਾਈ ਕਰ ਦਈਏ ਫਿਰ ਜਿਹੜਾ ਇਹਦਾ ਹਰਾ ਪਾਣਾ ਉਹ ਖਤਮ ਹੋ ਜਾਂਦਾ ਅਤੇ ਉਹ ਗਰੇਵੀ ਦੇ ਵਿੱਚ ਨਹੀਂ ਦਿਖਦਾ ਤੇ ਨਾ ਹੀ ਇਹਦਾ ਕੋਈ ਜ਼ਿਆਦਾ ਟੇਸਟ ਆਉਂਦਾ। ਹੁਣ ਦੇਖੋ ਸਾਡੀ ਸਬਜ਼ੀ ਬਣ ਕੇ ਕਿੰਨੀ ਵਧੀਆ ਤਿਆਰ ਹੋਈ ਹੈ। ਦੋ ਬੜੇ ਚਮਚ ਆ ਜਿਹੜੇ ਅਸੀਂ ਪਾਏ ਆ ਤਾਜ਼ੀ ਮਲਾਈ ਦੇ। ਮਲਾਈ ਨੂੰ ਆਪਾਂ ਨੇ ਚੰਗੀ ਤਰ੍ਹਾਂ ਗਰੇਵੀ ਦੇ ਮਿਕਸ ਕਰ ਦੇਣਾ ਵਿੱਚ, ਤਾਂ ਕਿ ਜਿਹੜਾ ਇਹਦਾ ਟੇਸਟ ਤੇ ਜਿਹੜੀ ਇਹ ਕਰੀਮੀ ਕਰੀਮੀ ਜਿਹੜੀ ਸਾਡੀ ਸਬਜ਼ੀ ਬਣ ਕੇ ਤਿਆਰ ਹੋ ਜਾਵੇ। ਜਦੋਂ ਆਪਾਂ ਮਲਾਈ ਪਾਉਂਦੇ ਹਾਂ, ਜਿਹੜੀ ਸਾਡੀ ਗਰੇਵੀ ਉਹ ਕਰੀਮੀ ਕਲਰ ਦੀ ਹੋ ਜਾਂਦੀ ਹੈ ਤੇ ਖਾਣ ਵਿੱਚ ਵੀ ਇਹ ਬਹੁਤ ਹੀ ਸਵਾਦ ਬਣਦੀ ਹੈ। ਇਹਨੂੰ ਅਸੀਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਦੇਖੋ ਦਸ ਕੁ ਮਿੰਟ ਦੇ ਵਿੱਚ ਅਸੀਂ ਸਬਜ਼ੀ ਨੂੰ ਤਿਆਰ ਕਰ ਲਿਆ। ਹਾਂਜੀ, ਹੁਣ ਸਾਡੀ ਸਬਜ਼ੀ ਬਣ ਕੇ ਤਿਆਰ ਹੋ ਗਈ। ਆਪਾਂ ਨੇ ਇਹਦੇ ਵਿੱਚ ਪਾਇਆ ਗਰਮ ਮਸਾਲਾ, ਅੱਧਾ ਚਮਚ ਅਸੀਂ ਗਰਮ ਮਸਾਲੇ ਦਾ ਪਾਇਆ। ਮਸਾਲੇ ਨੂੰ ਆਪਾਂ ਨੇ ਪੂਰੀ ਤਰ੍ਹਾਂ ਮਿਕਸ ਕਰ ਦੇਣਾ। ਦੇਖੋ ਜਿਹੜੀ ਸਾਡੀ ਸਬਜ਼ੀ ਆ ਉਹ ਬਣ ਕੇ ਬਹੁਤ ਹੀ ਵਧੀਆ ਲੱਗ ਰਹੀ ਹੈ ਤੇ ਖਾਣ ਵਿੱਚ ਵੀ ਇਹ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣੂਗੀ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਪਸੰਦ ਆਊਗੀ। ਜੇ ਪਸੰਦ ਆਈ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਇੱਕ ਵਾਰੀ ਆਪ ਵੀ ਜ਼ਰੂਰ ਟਰਾਈ ਕਰਿਓ। ਬਿਲਕੁਲ ਰੈਸਟੋਰੈਂਟ ਸਟਾਈਲ ਆਪਾਂ ਇਹ ਭੁਰਜੀ ਬਣਾਈ ਹੈ ਤੇ ਰੈਸਟੋਰੈਂਟ ਵਿੱਚ ਵੀ ਸੇਮ ਐਸੇ ਤਰ੍ਹਾਂ ਜਿਹੜੀ ਸਾਡੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਦੇਖੋ ਅਸੀਂ ਸਬਜ਼ੀ ਥੱਲੇ ਤਾਰ ਲਈ, ਬਹੁਤ ਹੀ ਦੇਖਣ ਵਿੱਚ ਸੋਹਣੀ ਲੱਗਦੀ ਤੇ ਖਾਣ ਵਿੱਚ ਵੀ ਬਹੁਤ ਹੀ ਸਵਾਦਿਸ਼ਟ ਹੋਊਗੀ ਤੇ ਆਪਾਂ ਇਸ ਨੂੰ ਆਸਾਨੀ ਨਾਲ ਘਰ 'ਚ ਬਣਾ ਸਕਦੇ ਹਾਂ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।